ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਰੋ ਰੂੜੀ ਗੁਰਬਾਣੀ। ਵੱਡੇ ਭਾਗ ਸਤਿਗੁਰ ਮਿਲੈ ਪਾਈਐ ਪਦ ਨਿਰਬਾਣੀ। ਮੈਂ ਓ ਲੱਗਿਆ ਓ ਲਗੀ ਹਮ ਛੋਰੂ ਥਾਰੇ। ਜਿਉ ਤੂੰ ਰਾਖੇ ਤਿਉ ਰਾਹਾ ਮੁਖ ਨਾਮ ਹਮਾਰੇ। ਰਹਾਉ। ਦਰਸ਼ਨ ਕੀ ਪਿਆਸਾ ਕਾਣੀ ਭਾਣੇ ਮਨ ਭਾਈਐ। ਮੇਰਾ ਠਾਕੁਰ ਹਾਥ ਵਡਿਆਈਆਂ ਭਾਣੇ ਪਤ ਪਾਈਐ। ਸੱਚ ਦੂਰ ਨ ਜਾਣੀਐ ਅੰਤਰ ਹੈ ਸੋਈ। ਜਹ ਦੇਖੈ ਤਹ ਰਵ ਰਹੇ ਕਿਨ ਕੀਮਤ ਹੋਈ। ਆਪ ਕਰੇ ਆਪੇ ਹਰੇ ਵੇਖੇ ਵਡਿਆਈ। ਗੁਰਮੁਖ ਹੋਏ ਨਿਹਾਲਿਆ ਇਉ ਕੀਮਤ ਪਾਈ। ਜੀਵਦਿਆਂ ਲਾਹਾ ਮਿਲੈ ਗੁਰ ਕਾਰ ਕਮਾਵੈ। ਪੂਰਬ ਹੋਵੈ ਲਿਖਿਆ ਤਾਂ ਸਤਿਗੁਰ ਪਾਵੈ। ਮਨਮੁਖ ਤੋਟਾ ਨਿਤ ਹੈ ਭਰਮੇ ਭਰਮਾਏ। ਮਨਮੁਖ ਅੰਧ ਨ ਚੇਤਈ ਕਿਉ ਦਰਸ਼ਨ ਪਾਏ। ਤਾਂ ਜਗ ਆਇਆ ਜਾਣੀਐ ਸਾਚੇ ਲਿਵ ਲਾਏ। ਗੁਰ ਭੇਟੇ ਪਾਰਸ ਭਏ ਜੋਤੀ ਜੋਤ ਮਿਲਾਏ। ਅਹਨਿਸ ਰਹੇ ਨਿਰਾਲਮ ਕਾਰ ਧੁਰ ਕੀ ਕਰਨੀ। ਨਾਨਕ ਨਾਮ ਸੰਤੋਖੀਆਂ ਰਾਤੇ ਹਰਿ ਚਰਨੀ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ ਤਾ ਕੇ ਅੰਤ ਨ ਜਾਣਾ। ਮੈਂ ਨਿਤਰਿਆ ਤਰ ਏਕ ਤੂੰ ਮੈਂ ਤਾਨ ਸਤਾਣਾ। ਨਾਨਕ ਕੀ ਅਰਦਾਸ ਹੈ ਸਚ ਨਾਮ ਸੋਹਿਲਾ। ਆਪ ਗਿਆ ਸੋਝੀ ਪਈ ਗੁਰ ਸ਼ਬਦੀ ਮੇਲਾ। ਰਹਾਉ। ਹਉਮੈ ਗਰਭ ਗਵਾਈਐ ਪਾਈਏ ਵਿਚਾਰ। ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆਂ ਸੇਵਾ ਸਚ ਸਾਈ। ਤਾ ਕੋ ਬਿਘਨ ਨ ਲਾਗਈ ਚਾਲੇ ਹੁਕਮ ਰਜ਼ਾਈ। ਹੁਕਮ ਰਜ਼ਾਈ ਜੋ ਚੱਲੈ ਸੋ ਪਾਵੇ ਖਜ਼ਾਨੈ। ਖੋਟੇ ਠਉਰ ਨ ਪਾਇਨੀ ਰਲੇ ਜੁਠਾਨੈ। ਨਿਤ ਨਿਤ ਖਰਾ ਸਮਾਲੀਏ ਸਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ, ਖੋਟੇ ਨਦਰ ਨ ਆਵਨੀ ਲੇ ਅਗਨ ਜਲਾਈਐ। ਜਿਨੀ ਆਤਮ ਚੀਨਿਆ ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ ਫਲ ਅੰਮ੍ਰਿਤ ਹੋਈ।
ਅੰਮ੍ਰਿਤ ਫਲ ਜਿਨੇ ਚਾਖਿਆ, ਸੱਚ ਰਹੇ ਅੰਗਾਈ। ਤਿੰਨਾ ਭਰਮ ਨ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੀ ਆਇਆ, ਚਲ ਸਦਾ ਰਜ਼ਾਈ। ਔਗਣਿਆਰੇ ਕੋ ਗੁਣ ਨਾਨਕੈ, ਸੱਚ ਮਿਲੈ ਵਡਾਈ। ਆਸਾ ਮਹੱਲਾ ਪਹਿਲਾ। ਮਨ ਰਾਤੋ ਹਰਿ ਨਾਇ ਸੱਚ ਵਖਾਣਿਆ, ਲੋਕਾਂ ਦਾ ਕਿਆ ਜਾਈ ਜਾਂ ਤੁਧ ਭਾਣਿਆ। ਜਾਉ ਲਗ ਜੀਉ ਪ੍ਰਾਨ ਸੱਚ ਧਿਆਈਐ, ਲਾਹਾ ਹਰਿ ਗੁਣ ਗਾਏ ਮਿਲੈ ਸੁਖ ਪਾਈਐ। ਰਹਾਉ। ਸੱਚੀ ਤੇਰੀ ਕਾਰ ਦੇ ਦਿਆਲ ਤੂੰ, ਹਉ ਜੀਵਾ ਤੁਧ ਸਲਾਹੀ ਮੈਂ ਟੇਕ ਆਧਾਰ ਤੂੰ। ਦਰ ਸੇਵਕ ਦਰਵਾਨ ਦਰਦ ਤੂੰ ਜਾਣਹੀ, ਭਗਤ ਤੇਰੀ ਹੈਰਾਨ ਦਰਦ ਗਵਾਵਹੀ। ਦਰਗਹਿ ਨਾਮ ਹਦੂਰ ਗੁਰਮੁਖ ਜਾਣਸੀ, ਵੇਲਾ ਸੱਚ ਪਰਵਾਨ ਸ਼ਬਦ ਪਛਾਨਸੀ। ਸਤ ਸੰਤੋਖ ਕਰ ਭਾਉ ਤੁਸਾਂ ਹਰਿ ਨਾਮ ਸੇ, ਮਨਹੁ ਛੋਡ ਵਿਕਾਰ ਸੱਚਾ ਸੱਚ ਦੇ। ਸੱਚੇ ਸੱਚਾ ਨੇਹ ਸੱਚੈ ਲਾਇਆ, ਆਪੇ ਕਰੇ ਨਿਆਉ ਜੋ ਤਿਸ ਭਾਇਆ। ਸੱਚੇ ਸੱਚੀ ਦਾਤ ਦੇ ਦਿਆਲ ਹੈ, ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਤੂੰ ਊਤਮ ਹਉ ਨੀਚ ਸੇਵਕ ਕਾਢੀਆਂ, ਨਾਨਕ ਨਦਰ ਕਰਿਓ ਮਿਲੈ ਸਚ ਵਾਢੀਆਂ। ਆਸਾ ਮਹੱਲਾ ਪਹਿਲਾ। ਆਵਨ ਜਾਣਾ ਕਿਉ ਰਹੈ ਕਿਉ ਮੇਲਾ ਹੋਈ, ਜਨਮ ਮਰਨ ਕਾ ਦੁਖ ਘਣੋ ਨਿਤ ਸੰਸਾ ਦੋਈ। ਬਿਨ ਨਾਵੈ ਕਿਆ ਜੀਵਨਾ ਫਿਟ ਧ੍ਰਿਗ ਚਤੁਰਾਈ। ਸਤਿਗੁਰ ਸਾਧਨ ਸੇਵਿਆ ਹਰਿ ਭਗਤ ਨ ਭਾਈ। ਰਹਾਉ। ਆਵਨ ਜਾਵਨ ਤਉ ਰਹੈ ਪਾਈਏ ਗੁਰ ਪੂਰਾ। RAM ਨਾਮ ਤਨ ਰਾਸ ਦੇ ਬਿਨਸੈ ਭਰਮ ਕੂਰਾ। ਸੰਤ ਜਨਾ ਕੋ ਮਿਲ ਰਹੈ ਧੰਨ ਧੰਨ ਜਸ ਗਾਈ। ਆਦਿ ਪੁਰਖ ਅਪਰੰਪਰਾ ਗੁਰਮੁਖ ਹਰਿ ਪਾਈ। ਨਟੁਐ ਸਾਂਗ ਬਨਾਇਆ ਬਾਜੀ ਸੰਸਾਰਾ, ਖਿਨ ਪਲ ਬਾਜੀ ਦੇਖੀਐ ਉਜਰਤ ਨਹੀਂ ਬਾਰਾ। ਹਉਮੈ ਚੌਪੜ ਖੇਲਣਾ ਝੂਠੇ ਅਹੰਕਾਰਾ। ਸਭ ਜਗ ਹਾਰੈ ਸੋ ਜਿਨੈ ਗੁਰ ਸ਼ਬਦ ਵਿਚਾਰਾ। ਜਿਉ ਅੰਧਲੈ ਹੱਥ ਟੋਹਣੀ ਹਰਿ ਨਾਮ ਹਮਾਰੇ। RAM ਨਾਮ ਹਰਿ ਟੇਕ ਹੈ ਨਿਸ ਦੌਤ ਸਵਾਰੈ। ਜਿਉ ਤੂੰ ਰਾਖੇ ਤਿਉ ਰਹਾ ਹਰਿ ਨਾਮ ਆਧਾਰਾ।
ਅੰਤ ਸਖਾਈ ਪਾਇਆ ਜਨਮ ਮੁਕਤ ਦੁਆਰਾ। ਜਨਮ ਮਰਨ ਦੁਖ ਮਿਟਿਆ ਜਪ ਨਾਮ ਮੁਰਾਰੇ। ਨਾਨਕ ਨਾਮ ਨ ਵਿਸਰੈ ਪੂਰਾ ਗੁਰ ਤਾਰੇ। ਆਸਾ ਮਹੱਲਾ ਤੀਜਾ। ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਸਤ ਵੇਦ ਸਿਮਰਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਸਾਖਾਂ ਤੀਨ ਮੂਲ ਮਤ ਰਾਵੈ, ਤੂੰ ਤਾਂ ਸਰਬ ਵਡਾਣੀ। ਤਾ ਕੇ ਚਰਨ ਜਪੇ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ। ਰਹਾਉ। 33 ਕਰੋੜੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਣ ਆਧਾਰੀ। ਤਾ ਕੇ ਰੂਪ ਨ ਜਾਹੀ ਲਖਣੇ, ਕਿਆ ਕਰ ਆਖ ਵਿਚਾਰੀ। ਤੀਨ ਗੁਣਾ ਤੇਰੇ ਜੁਗ ਹੀ ਅੰਤਰ, ਚਾਰੇ ਤੇਰੀਆਂ ਖਾਣੀ। ਕਰਮ ਹੋਵੈ ਤਾ ਪਰਮ ਪਦ ਪਾਈਐ, ਕਥੇ ਕਥ ਕਹਾਣੀ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪ੍ਰਾਣੀ। ਜਾ ਕੋ ਨਦਰ ਕਰੇ ਤੂੰ ਆਪਣੀ, ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾਂ ਤੁਧ ਭਾਵੈ ਤਾਂ ਗੁਰਮੁਖ ਬੂਝੈ, ਹੋਰ ਮਨਮੁਖ ਫਿਰੇ ਇਆਣੀ। ਚਾਰੇ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ। ਤਾ ਕਾ ਹੁਕਮ ਨ ਬੂਝੈ ਬਪੜਾ, ਨਰਕ ਸੁਰਗ ਅਵਤਾਰੀ। ਜੁਗਾ ਜੁਗਾ ਕੇ ਰਾਜੇ ਕੀਏ, ਗਾਵੇ ਕਰ ਅਵਤਾਰੀ। ਤਿਨ ਪੀ ਅੰਤ ਨ ਪਾਇਆ, ਤਾ ਕਾ ਕਿਆ ਕਰ ਆਖ ਵਿਚਾਰੀ। ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇਹ ਤਾ ਸਾਚ ਵਖਾਣੀ। ਜਾ ਕੋ ਸੱਚ ਬੁਝਾਵੇ ਆਪਣਾ, ਸਹਿਜੇ ਨਾਮ ਸਮਾਣੀ। ਆਸਾ ਮਹੱਲਾ ਤੀਜਾ। ਸਤਿਗੁਰ ਹਮਰਾ ਪਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ, ਦੇਵਨ ਵਾਲਾ ਸਭ ਵਿਦ ਜਾਣੈ। ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ। ਸਹਿਜੇ ਮਾਤਾ ਹਰ ਗੁਣ ਗਾਈ। ਵਿਨ ਗੁਰ ਪੂਰੇ ਕੋਇ ਨ ਜਾਣੀ, ਮਾਇਆ ਮੋਹ ਦੂਜੇ ਲੋਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ।
ਗੁਰ ਸੇਵਾ ਤਪਾਂ ਸਿਰ ਤਪ ਸਾਰ, ਹਰਿ ਜੀਉ ਮਨ ਵਸੈ ਸਭ ਦੂਖ ਵਿਸਾਰਨਹਾਰ। ਦਰ ਸਾਚੈ ਦੀਸੈ ਸਚਿਆਰ। ਗੁਰ ਸੇਵਾ ਤੇ ਤ੍ਰਿਭੁਵਨ ਸੋਝੀ ਹੋਏ, ਆਪ ਪਛਾਨ ਹਰਿ ਪਾਵੈ ਸੋਏ। ਸਾਚੀ ਬਾਣੀ ਮੈਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੋਭਾ ਸਾਚ ਦੁਆਰੇ। ਸੇ ਵਡਭਾਗੀ ਜੇ ਗੁਰ ਸੇਵਾ ਲਾਏ, ਅਨਦਿਨ ਭਗਤ ਸਚ ਨਾਮ ਦ੍ਰਿੜਾਏ। ਨਾਮੇ ਉਧਰੇ ਕੁਲ ਸਬਾਈ। ਨਾਨਕ ਸਾਚ ਕਹੇ ਵਿਚਾਰ, ਹਰਿ ਕਾ ਨਾਮ ਰਖੋ ਉਰ ਧਾਰ। ਹਰਿ ਭਗਤੀ ਰਾਤੇ ਮੋਖ ਦੁਆਰ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁਤੈ ਕਈ ਲੋਈ, ਸੋ ਜਾਗੈ ਜਗਾਵੈ ਸੋਈ। ਸਤਿਗੁਰ ਨਾਮ ਬੁਝਾਇਆ, ਵਿਨ ਨਾਵੈ ਭੁਖ ਨ ਜਾਈ। ਨਾਮੈ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜ਼ਾਈ। ਰਹਾਉ। ਕਲ ਕੀਰਤ ਸ਼ਬਦ ਪਛਾਨ, ਏਹਾ ਭਗਤ ਚੂਕੈ ਅਭਿਮਾਨ। ਸਤਿਗੁਰ ਸੇਵਿਆ ਹੋਵੈ ਪਰਵਾਨ, ਜਿਨੁ ਆਸਾ ਕੀਤੀ ਤਿਸਨੋ ਜਾਨ। ਤਿਸ ਕਿਆ ਦੀਜੈ ਜੇ ਸ਼ਬਦ ਸੁਨਾਏ, ਕਰ ਕਿਰਪਾ ਨਾਮ ਮਨ ਵਸਾਏ। ਇਹ ਸਿਰ ਦੀਜੈ ਆਪ ਗਵਾਏ, ਹੁਕਮੈ ਬੂਝੈ ਸਦਾ ਸੁਖ ਪਾਏ। ਆਪ ਕਰੇ ਤੈ ਆਪ ਕਰਾਏ, ਆਪੇ ਗੁਰਮੁਖ ਨਾਮ ਵਸਾਏ। ਆਪ ਭੁਲਾਵੈ ਆਪ ਮਾਰਗ ਪਾਏ, ਸੱਚਾ ਸ਼ਬਦ ਸੱਚ ਸਮਾਏ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਮਨਮੁਖ ਮੋਹ ਭਰਮ ਭੁਲਾਣੀ। ਬਿਨ ਨਾਵੈ ਸਭ ਫਿਰੈ ਬਉਰਾਣੀ। ਤੀਨ ਭਵਨ ਮੈਂ ਏਕਾ ਮਾਇਆ, ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ। ਬਹੁ ਕਰਮ ਕਮਾਵੇ ਦੁਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨਦਿਨ ਭੋਗੇ ਹਉਮੈ ਮਾਰ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ।
ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ। ਹਰ ਜਪੀਐ ਪੈ ਸੱਚ ਪਿਆਰ, ਨਾਨਕ ਨਾਮ ਗੁਰਮਤਿ ਉਰ ਧਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਮਹੱਲਾ ਤੀਜਾ। ਅਸ਼ਟਪਦੀਆਂ ਘਰ ਅਠਵਾਂ ਕਾਫੀ। ਗੁਰ ਤੇ ਸਾਂਤ ਉਪਜੈ ਜਿਨ ਤ੍ਰਿਸ਼ਨਾ ਅਗਨ ਬੁਝਾਈ। ਗੁਰ ਤੇ ਨਾਮ ਪਾਈਐ ਵੱਡੀ ਵਡਿਆਈ। ਏਕੋ ਨਾਮ ਚੇਤ ਮੇਰੇ ਭਾਈ। ਜਗਤ ਜਲੰਦਾ ਦੇਖ ਕੈ ਭਜ ਪਏ ਸਰਨਾਈ। ਰਹਾਉ। ਗੁਰ ਤੇ ਗਿਆਨ ਉਪਜੈ ਮਹਾ ਤਤ ਵਿਚਾਰਾ। ਗੁਰ ਤੇ ਘਰ ਦਰ ਪਾਇਆ ਭਗਤੀ ਭਰੇ ਭੰਡਾਰਾ। ਗੁਰਮੁਖ ਨਾਮ ਧਿਆਈਐ ਬੂਝੇ ਵਿਚਾਰਾ। ਗੁਰਮੁਖ ਭਗਤ ਸਲਾਹੈ ਅੰਤਰ ਸ਼ਬਦ ਅਪਾਰਾ। ਗੁਰਮੁਖ ਸੂਖ ਉਪਜੈ ਦੁਖ ਕਦੇ ਨ ਹੋਈ। ਗੁਰਮੁਖ ਹਉਮੈ ਮਾਰੀਐ ਮਨ ਨਿਰਮਲ ਹੋਈ। ਸਤਿਗੁਰ ਮਿਲਿਆ ਆਪ ਗਿਆ ਤ੍ਰਿਭੁਵਨ ਸੋਝੀ ਪਾਈ। ਨਿਰਮਲ ਜੋਤ ਪਸਰ ਰਹੀ ਜੋਤੀ ਜੋਤ ਮਿਲਾਈ। ਪੂਰੈ ਗੁਰ ਸਮਝਾਇਆ ਮਤ ਊਤਮ ਹੋਈ। ਅੰਤਰ ਸੀਤਲ ਸਾਂਤ ਹੋਏ ਨਾਮੈ ਸੁਖ ਹੋਈ। ਪੂਰਾ ਸਤਿਗੁਰ ਤਾਂ ਮਿਲੈ ਜਾਂ ਨਦਰ ਕਰਈ। ਕਿਲਵਿਖ ਪਾਪ ਸਭ ਕਟੀਐ ਫਿਰ ਦੁਖ ਬਿਘਨ ਨ ਹੋਈ। ਆਪਣੇ ਹੱਥ ਵਡਿਆਈਆਂ ਦੇ ਨਾਮੇ ਲਾਏ। ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਆਸਾ ਮਹੱਲਾ ਤੀਜਾ। ਸੁਨ ਮਨ ਮਨ ਵਸਾਏ ਤੂੰ, ਆਪੇ ਆਏ ਮਿਲੈ ਮੇਰੇ ਭਾਈ। ਅਨਦਿਨ ਸੱਚੀ ਭਗਤ ਕਰ ਸੱਚੇ ਚਿਤ ਲਾਈ। ਏਕੋ ਨਾਮ ਧਿਆਏ ਤੂੰ ਸੁਖ ਪਾਵੈ ਮੇਰੇ ਭਾਈ। ਹਉਮੈ ਦੂਜਾ ਦੂਰ ਕਰ ਵੱਡੀ ਵਡਿਆਈ। ਰਹਾਉ। ਇਸ ਭਗਤੀ ਨੋ ਸੁਰ ਨਰ ਮੁਨਿ ਜਨ ਲੋਚਦੇ, ਬਿਨ ਸਤਿਗੁਰ ਪਾਈ ਨ ਜਾਈ। ਪੰਡਤ ਪੜਦੇ ਜੋਤ ਕੀ ਤਿਨ ਬੂਝ ਨ ਪਾਈ। ਆਪੈ ਥੈ ਸਭ ਰਖਿਓ ਨ ਕਿਛ ਕਹਿ ਨ ਜਾਈ।
ਆਪੇ ਦੇ ਸੋ ਪਾਈਐ ਗੁਰ ਬੂਝ ਬੁਝਾਈ। ਜੀਅ ਜੰਤ ਸਭ ਤਿਸ ਦੈ ਸਭਨਾ ਕਾ ਸੋਈ। ਮੰਦਾ ਕਿਸਨੋ ਆਖੀਐ ਜੇ ਦੂਜਾ ਹੋਈ। ਏਕੋ ਹੁਕਮ ਵਰਤਦਾ ਏਕਾ ਸਿਰਕਾਰਾ। ਆਪ ਭਵਾਲੀ ਦਿੱਤੀਅਨ ਅੰਤਰ ਲੋਭ ਵਿਕਾਰਾ। ਏਕੋ ਆਪੇ ਗੁਰਮੁਖ ਕੀਤਿਅਨ ਬੂਝਨ ਵਿਚਾਰਾ। ਭਗਤ ਪੀਓਨਾ ਨੂੰ ਬਖਸ਼ੀਅਨ ਅੰਤਰ ਭੰਡਾਰਾ। ਗਿਆਨੀਆਂ ਨੂੰ ਸਭ ਸੱਚ ਹੈ ਸੱਚ ਸੋਝੀ ਹੋਈ। ਓਇ ਭੁਲਾਇ ਕਿਸੇ ਦੇ ਨਾ ਭੁੱਲਣੀ ਸੱਚ ਜਾਣਨ ਸੋਈ। ਘਰ ਮੈਂ ਪੰਚ ਵਰਤਦੇ ਪੰਚੇ ਵਿਚਾਰੀ। ਨਾਨਕ ਬਿਨ ਸਤਿਗੁਰ ਵਸ ਨ ਆਵਨੀ ਨਾਮ ਹਉਮੈ ਮਾਰੀ। ਆਸਾ ਮਹੱਲਾ ਤੀਜਾ। ਘਰੈ ਅੰਦਰ ਸਭ ਵਥ ਹੈ ਬਾਹਰ ਕਿਛ ਨਾਹੀ। ਗੁਰ ਪ੍ਰਸਾਦਿ ਪਾਈਐ ਅੰਤਰ ਕਪਟ ਖੁਲਾਹੀ। ਸਤਿਗੁਰ ਤੇ ਹਰਿ ਪਾਈਐ ਭਾਈ। ਅੰਤਰ ਨਾਮ ਨਿਧਾਨ ਹੈ ਪੂਰੈ ਸਤਿਗੁਰ ਦੀਆ ਦਿਖਾਈ। ਰਹਾਉ। ਹਰਿ ਕਾ ਗਾਹਕ ਹੋਵੈ ਸੋ ਲਏ ਪਾਈ ਰਤਨ ਵਿਚਾਰਾ। ਅੰਦਰ ਖੋਲੈ ਦਿਵ ਦ੍ਰਿਸ਼ਟ ਦੇਖੈ ਮੁਕਤ ਭੰਡਾਰਾ। ਅੰਦਰ ਮਹਿਲ ਅਨੇਕ ਹੈ ਜੀਉ ਕਰੇ ਵਸੇਰਾ। ਮਨ ਚਿੰਦਿਆ ਫਲ ਪਾਇਸੀ ਫਿਰ ਹੋਏ ਨ ਫੇਰਾ। ਪਾਰਖੀਆਂ ਵਥ ਸਮਾਲਈ ਗੁਰ ਸੋਝੀ ਹੋਈ। ਨਾਮ ਪਦਾਰਥ ਅਮੁੱਲ ਸਾ ਗੁਰਮੁਖ ਪਾਵੈ ਕੋਈ। ਬਾਹਰ ਭਾਲੇ ਸੋ ਕਿਆ ਲਹੈ ਵਥ ਘਰੇ ਅੰਦਰ ਪਾਈ। ਭਰਮੈ ਭੂਲਾ ਸਭ ਜਗ ਫਿਰੈ ਮਨਮੁਖ ਪਤ ਗਵਾਈ। ਘਰ ਦਰ ਛੋਡੈ ਆਪਣਾ ਪਰ ਘਰ ਝੂਠਾ ਜਾਈ। ਚੋਰੈ ਵਾਂਗੂ ਪਕੜੀਐ ਬਿਨ ਨਾਵੈ ਚੋਟਾਂ ਖਾਈ। ਜਿਨੀ ਘਰ ਜਾਤਾ ਆਪਣਾ ਸੇ ਸੁਖੀਐ ਭਾਈ। ਅੰਤਰ ਬ੍ਰਹਮ ਪਛਾਣਿਆ ਗੁਰ ਕੀ ਵਡਿਆਈ। ਆਪੇ ਦਾਨ ਕਰੇ ਕਿਸ ਆਖੀਐ ਆਪੇ ਦੇ ਬੁਝਾਈ। ਨਾਨਕ ਨਾਮ ਧਿਆਏ ਤੂੰ ਦਰ ਸੱਚੇ ਸੋਭਾ ਪਾਈ।